ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੇਖੋ ਜੀ, ਰਾਧਾ ਸੁਆਮੀਆਂ ਦੀ ਕਰਤੂਤ ਤੁਹਾਨੂੰ ਵਰਲਡ ਦੀ ਸੰਗਤ ਨੂੰ ਵਿਖਾ ਰਹੇ ਆਂ ਅਸੀਂ, ਜਿਹੜਾ ਕਿ ਕਹਿੰਦਾ ਮੈਂ ਭਿੰਡਰਾਂਵਾਲੇ ਸੰਤਾਂ ਦੇ ਪਿੰਡ ਦੇ ਲਾਗੇ ਦਾ ਵਾਂ ਤੇ ਤੁਸੀਂ ਮੇਰੀ ਰੀਸ ਨਹੀਂ ਕਰ ਸਕਦੇ, ਮੇਰੀ ਟੱਕਰ ਨਹੀਂ ਤੁਸੀਂ ਲੈ ਸਕਦੇ। ਉਦਾਹਰਨ ਉਹਨਾਂ ਦੀ ਦਿੱਤੀ ਅੱਜ ਉਹਨੇ। ਅੱਜ ਮੂੰਹੋਂ ਨਿਕਲਿਆ ਸੰਤਾਂ ਦਾ ਬੋਲ ਉਹਨਾਂ ਦੇ, ਬਾਬੇ ਗੁਰਿੰਦਰ ਸਿੰਘ ਹੋਣਾਂ ਦੇ। ਤੇ ਆ ਪਿੰਡ ਵਾਸੀ ਕੋਈ ਖਲੋਤੇ ਨੇ, ਇਹਨਾਂ ਨਾਲ ਵੀ ਵਿਚਾਰ ਕਰਦੇ ਆਂ ਆਪਾਂ ਜੀ।
ਵੇਖੋ ਜੀ, ਅਸੀਂ ਤੇ ਪਹਿਲਾਂ ਤੋਂ ਹੀ ਇਹਨਾਂ ਦੇ ਅਗਾੜੀ ਇਹ ਮੁੱਦਾ ਰੱਖਿਆ ਸੀ, ਸਾਡੀ ਜਿਹੜੀ ਜ਼ਮੀਨ ਆ, ਅਸੀਂ ਆਪਣੀ ਪੰਚਾਇਤ ਦੀ ਜ਼ਮੀਨ ਆ, ਉਹ ਲੈਣ ਨੂੰ ਤਿਆਰ ਆ ਬੋਲੀ ਤੇ, ਪਰ ਸਾਨੂੰ ਰਾਹ ਤੇ ਦਿੱਤਾ ਜਾਵੇ। ਉਹ ਕਹਿੰਦਾ ਕਿ ਮੇਰੇ ਕੋਲ ਕਬਜ਼ੇ ਤੇ ਜ਼ਮੀਨ ਆ, ਮੈਂ ਜਿਹੜਾ ਕੋਈ ਮੇਰੇ ਤੋਂ ਤਾਂਹ ਚੜ੍ਹ ਕੇ ਦਊਗਾ ਤੇ ਫੇਰ ਹੀ ਆ। ਮੈਂ ਪੈਸੇ ਦੇ ਜ਼ੋਰ ਨਾਲ ਲੈ ਰਿਹਾ।
ਲੈ ਰਿਹਾ ਕਹਿੰਦਾ।
ਕਹਿਣ ਦਾ ਭਾਵ ਆ ਵੀ ਪੰਚਾਇਤ ਦੀ ਪੈਲੀ ਜਿਹੜੀ ਆ, ਮੈਂ ਜਿਹੜੀ ਕਿੰਨੀ ਪੈਲੀ ਸੀ ਜੀ?
ਇਹ ਜੀ 80 ਕਿੱਲੇ ਆ ਜੀ।
80 ਕਿੱਲੇ ਪੰਚਾਇਤ ਦੀ ਪੈਲੀ, 80 ਏਕੜ ਜਿਹੜੀ ਉਹ ਵਲੀ ਗਈ ਆ। ਤੇ ਦੱਸੋ ਉਹਦੀ ਬੋਲੀ ਕੀ ਹੋਣੀ ਆ? ਜਿਹੜੇ ਦੇਸ਼ ਦੀਆਂ, ਆਪਣਾ ਦੇਸ਼ ਦੀਆਂ ਪੰਚਾਇਤਾਂ, ਜਿਹੜਾ ਦੇਸ਼ ਦਾ ਜਿਹੜਾ ਵਿਹਲੜਾ ਸਾਧਾਂ ਨੂੰ ਜਿਹੜਾ ਵਾ ਉਹ ਦੇਈ ਜਾਣ ਡਿਆ ਇੰਨੀਆਂ ਪੰਚਾਇਤ ਦੀਆਂ ਪੈਲੀਆਂ ਹੋਰ ਖਰੀਦ ਖਰੀਦ ਕੇ, ਉਹ ਦੇਸ਼ ਤਰੱਕੀ ਕਰ ਸਕਦਾ ਵਾਹਿਗੁਰੂ ਜੀ?
ਬੋਲੀ ਉਹਨਾਂ ਦੀ ਬੋਲਦੀ ਆ ਜੀ।
ਕੋਈ ਵੀ ਪੰਚਾਇਤ, ਕੋਈ ਅਫਸਰ ਜਿਹੜਾ ਵਾ, ਕੋਈ ਲਾਗੇ ਸੁਣਵਾਈ ਨਹੀਂ ਹੋ ਰਹੀ ਆ। ਘਰ ਢਾਠਣ ਦੀ ਤਿਆਰੀ 'ਚ ਆ ਬਿਲਕੁਲ, ਮੀਂਹ ਬਹੁਤ ਪੈ ਰਹੇ ਨੇ ਸਾਰੇ। ਆਹ ਫਿਰਨੀ ਆ ਪਿੰਡ ਦੀ, ਹੁਣ ਸਾਰੀ ਪਿੰਡ ਦੀ ਫਿਰਨੀ ਜਿਹੜੀ ਆ ਇਹ ਖੁਰ ਗਈ। ਤੇ ਦੱਸੋ ਪਿੰਡ ਦੇ ਘਰ ਜਿਹੜੇ ਆ ਉਹ ਲਾਗੇ ਬੰਨੇ ਢੱਠਣਗੇ।
2 ਸਾਲ ਹੋ ਗਏ ਏਦਾਂ ਹੀ।
2 ਸਾਲ ਹੋ ਗਏ ਅਸੀਂ ਪੰਚਾਇਤ ਨੂੰ ਆਂਹਦੇ ਨੂੰ ਵੀ ਇਹ ਸਾਡੀ ਗਲੀ ਬਣਾ ਦਿਓ, ਉਹਨਾਂ ਨੇ ਹਜੇ ਤੱਕ ਨਹੀਂ ਸੀ ਬਣਾਈ।
ਨਹੀਂ ਬਣਨੀ।
ਹਾਰ ਕੇ ਬਾਬਾ ਜੀ ਆਏ ਤੇ ਅੱਜ ਕੇ ਕਹਿੰਦੇ ਅਸੀਂ ਆਹ ਬਣਾਵਾਂਗੇ।
ਅੱਗੇ ਪਹਿਲਾਂ ਜਿਹੜੀ ਗੁਰਦੁਆਰੇ ਜਗ੍ਹਾ ਜਿਹੜੀ, ਉਹਦਾ 4 ਸਾਲ ਮਤਾ ਪਿਆ ਰਿਹਾ। ਜਦੋਂ ਫੇਰ ਬਾਬੇ ਆਏ, ਉਹਨਾਂ ਨੇ ਫੇਰ ਕਿਹਾ ਤੇ ਇਹਨਾਂ ਨੇ ਬਣਾਈ ਆ। ਜਦੋਂ ਗੱਲ ਚੁੱਕੀ ਗਈ ਜ਼ਿਆਦਾ, 4 ਸਾਲ ਉਹਨਾਂ ਦੇ ਕੋਲ ਜਾਂਦੇ ਰਹੇ।
ਉਹ ਵੀ ਢੱਠ ਗਈ ਹੁਣ।
ਉਹ ਤੇ ਪਹਿਲਾਂ ਢੱਠੀ ਜਦੋਂ ਪਹਿਲਾਂ ਵਿਵਾਦ ਹੈਗਾ ਸੀ। ਆਹ ਹੁਣ 2 ਸਾਲ ਹੋ ਗਏ ਇਹਨੂੰ।
ਆਹ ਜਿਹੜੀ ਬਣਾਈ ਇਹ ਵੀ ਹੁਣ।
ਆਹੋ, ਆਹ ਲਾਗੇ ਕੱਲੀ ਮਾਤਾ ਜਿਹਦਾ ਘਰ ਢੱਠ ਗਿਆ ਨਾ।
ਬਾਬਾ ਜੀ, ਆਹ ਜਿਹੜੀ ਜ਼ਮੀਨ ਆ ਬਿਲਕੁਲ ਏਦਾਂ ਇੱਕੋ ਜਿਹੀ ਤੇ ਇਹ ਹੁਣ ਵੇਖ ਲਓ ਸਾਰੀ ਥੱਲਿਓਂ ਪੁੱਟੀ ਜਾਂਦੀ। ਇਹ ਇੱਕ ਥਾਂ ਤੇ ਨਹੀਂ ਆ, ਬੜੇ ਥਾਵਾਂ ਤੇ ਘਰ ਤੁਹਾਨੂੰ ਹੋਰ ਵੀ ਵਿਖਾਲਦੇ ਆ।
ਬਾਕੀ
ਆ ਮਾਤਾ ਦਾ ਘਰ ਆ ਜਿਹੜਾ ਢੱਠ ਚੱਲਿਆ। ਵੇਖੋ ਬਜ਼ੁਰਗ ਮਾਤਾ, ਇਹੋ ਜਿਹੀ ਮਾਤਾ ਦੀ ਸੇਵਾ ਕਰਨ ਦਾ ਫਰਜ਼ ਆ ਹੁਣ। ਤੇ ਇਹਦਾ ਘਰ ਢੱਠ ਗਿਆ, ਆਂਹਦੀ ਮੈਂ ਕਿੱਥੇ ਜਾਵਾਂ? ਦੱਸੋ। ਕੱਲ੍ਹ ਦੀ ਵਿਚਾਰੀ ਦੀ ਫਿਰਨੀ ਜਿਹੜੀ ਉਹ ਢੱਠ ਗਈ, ਹੁਣ ਉਹ ਕਿਸੇ ਦੇ ਘਰ ਥਾਣੀ ਵੜਨ ਡਈ ਏ। ਕਿ ਹੈਗਾ ਰਾਹ ਆਉਂਦੀ ਵੀ?
ਰਾਹ ਨਹੀਂ
ਹੈ ਨਹੀਂ ਰਾਹ ਜੀ। ਵਾਹਿਗੁਰੂ ਜੀ, ਆਹ ਜਗ੍ਹਾ ਜਿਹੜੀ ਇਹ ਸਾਰੀ ਇਹਨਾਂ ਨੇ ਲਾਗੇ ਬੰਨੇ ਮੁੱਲ ਖਰੀਦ ਲਈ ਆ। ਉਹ ਘਰ ਜਿਹੜੇ ਰਹਿ ਗਏ ਸੀ ਉਹ ਫਿਰਨੀ ਢਾਹ ਕੇ ਵੀ ਕੱਢ ਦੇਣੇ, ਜਿੰਨਾ ਉਦਾਂ ਕੋਈ ਜਲ ਜੂ ਤਾਂ ਵੀ ਠੀਕ ਆ, ਨਹੀਂ ਤੇ ਭਜਾ ਦੇਣੇ ਆ। ਤੇ ਆਹ ਵੇਖੋ, ਖੂਹੀ ਨਹੀਂ ਪੂਰੀ ਵੀ ਨਿਆਣਾ ਕੋਈ ਡੁੱਬ ਕੇ ਮਰੇ, ਇਹਨਾਂ ਦਾ ਨਿਆਣਾ ਵਿੱਚ ਡਿੱਗੇ। ਆਹ ਫਿਰਨੀ ਸੀ ਵਾਹਿਗੁਰੂ ਜੀ ਜਿਹੜੀ ਉਧਰੋਂ ਆ ਰਹੀ ਆ। ਤੇ ਸਾਰੇ ਘਰ ਖਰੀਦ ਲਏ। ਉਹ ਗੁਰਦੁਆਰਾ ਸਾਹਿਬ ਦਾ ਵੀ ਅੱਗੇ ਪੰਗਾ ਪਿਆ ਰਿਹਾ, ਉਧਰ ਵੀ ਤੁਹਾਨੂੰ ਵਿਖਾਲਦੇ ਆਂ। ਗੁਰਦੁਆਰਾ ਸਾਹਿਬ ਦੇ ਵੀ ਚਾਰ ਚੁਫੇਰੋਂ। ਦੱਸੋ ਕੀ ਕਰਨਾ ਇਹਨਾਂ? ਬਹੁਤਾ ਸ਼ੌਂਕ ਆ ਤੇ ਹੋਰ ਕਿਤੇ ਲੈ ਕੇ 500-700 ਏਕੜ, 500-700 ਏਕੜ ਕਿੱਥੇ ਤੇ 5-7 ਹਜ਼ਾਰ ਏਕੜ ਬਣਾ ਲਿਆ ਇਹਨੇ ਜਗ੍ਹਾ।
ਸੰਤ ਆ ਜੀ, ਉਹ ਆਪਣੇ ਲਾਗੇ ਵਸੋਂ ਕਰਦੇ ਆ, ਇਹ ਆਪਣੇ ਲਾਗੇ ਉਜਾੜਾ ਪਾਉਣ
ਉਜਾੜ ਪਾਉਣ ਡਏ ਆ। ਤੇ ਜੇ ਬਹੁਤਾ ਜ਼ਿਆਦਾ ਇਹਨਾਂ ਨੂੰ ਵਿਹਲੇ ਕੱਲਿਆਂ ਰਹਿਣ ਦਾ ਸ਼ੌਂਕ ਹੈ ਤੇ ਹੋਰ ਕਿਤੇ ਚੱਲ ਜਾਣ, ਪੰਜਾਬੋਂ ਬਾਹਰ ਜਾ ਕੇ ਕਿਸੇ ਦੇਸ਼ ਹੀ ਕੋਈ ਖਰੀਦ ਲੈਣ ਤੇ ਉੱਥੇ ਆਪਣਾ ਡੇਰਾ ਬਣਾ ਲੈਣ।
ਵਾਹਿਗੁਰੂ ਜੀ, ਆਹ ਮਾਤਾ ਨੇ ਹਾਸੇ ਵਾਲੀ ਗੱਲ ਕਰਤੀ, ਚਲੋ ਹੱਸਣ ਦਾ ਸਮਾਂ ਤੇ ਨਹੀਂ ਹੈਗਾ। ਮਾਤਾ ਜੀ ਕਹਿੰਦੇ ਆ ਵੀ ਬਾਬਾ ਜੀ ਨੂੰ ਕਹੋ ਹਿਸਾਬ ਨਾਲ ਜਾਵੇ, ਕਿਤੇ ਤੁਹਾਨੂੰ ਨਾ ਘੇਰ ਲੈਣ। ਮੈਂ ਕਿਹਾ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅੱਗੇ ਵੀ ਗੁਰੂ ਨਾਨਕਪੁਰੇ ਦਾ ਪੰਗਾ ਪਿਆ ਸੀ।
ਕਰਦੇ ਆ, ਇਹ ਕਰਦੇ ਆ।
ਕਰਦੇ ਆ ਜੀ, ਕਰਦੇ, ਬਿਲਕੁਲ ਸੱਚੀ ਗੱਲ ਆ। ਮੈਨੂੰ ਇਹਨਾਂ ਨੇ ਬੜੀ ਡਰਾਉਣ ਦੀ ਕੋਸ਼ਿਸ਼ ਕੀਤੀ, ਖਰੀਦਣ ਦੀ ਕੋਸ਼ਿਸ਼ ਕੀਤੀ, ਪਰ ਮਹਾਰਾਜ ਦੀ ਦਇਆ ਰਹੀ ਏ। ਬਿਲਕੁਲ ਸਹੀ ਗੱਲ ਤੁਹਾਡੀ। ਹਾਂਜੀ ਵਾਹਿਗੁਰੂ ਜੀ, ਵੇਖੋ ਜੀ, ਆਹ ਹੁਣ ਜਗ੍ਹਾ ਗੁਰਦੁਆਰਾ ਸਾਹਿਬ ਦੇ ਲਾਗੇ ਬੰਨੇ ਸਾਰੀ ਖਰੀਦ ਲਈ ਆ ਤੇ ਪੌੜੀਆਂ ਨਹੀਂ ਢਾਉਂਦੇ ਆਂਹਦੇ, ਇਹਨਾਂ ਦੀ ਇਹ ਆਦਤ ਆ ਵੀ ਪੌੜੀਆਂ ਇਸ ਕਰਕੇ ਨਹੀਂ ਢਾਉਂਦੇ ਵੀ ਪੌੜੀਆਂ ਥਾਣੀ ਕੋਈ ਚੋਰ ਉਚੱਕਾ ਜਾਵੇ, ਚੜ੍ਹੇ ਘਰ ਤੇ ਨਾਲੇ ਧਮਕੀਆਂ ਦੇਣ ਵਾਲੀ ਗੱਲ ਆ। ਵੇਖੋ ਗੁਰਦੁਆਰਾ ਸਾਹਿਬ ਹੈ ਜੀ। ਤੇ ਤੰਗ ਹੋ ਕੇ ਜਾਣ, ਜੋ ਵੀ ਇਹ ਤੰਗੀ ਦੇ ਰਿਹਾ। ਤੇ ਇੱਥੇ ਨਾ ਟੋਆ ਪੁੱਟਣ ਲੱਗੇ ਸੀ ਤੇ ਇਹਨਾਂ ਹੱਥ ਪੱਲਾ ਜੋੜ ਕੇ ਵਿਚਾਰੇ, ਜ਼ੋਰ ਤੇ ਹੈ ਨਹੀਂ ਗਾ ਇਹਨਾਂ ਅਗਾੜੀ ਕਿਸੇ ਦਾ, ਤੇ ਹੱਥ ਪੱਲਾ ਜੋੜ ਕੇ ਆਹ ਪਿੰਡ ਦੇ ਵਿੱਚੋਂ ਟੋਆ ਜਿਹੜਾ ਪੁੱਟਣੋਂ ਬੰਦ ਕਰਵਾਇਆ ਵੀ ਨਾ ਏਦਾਂ ਕਰੋ, ਬੱਚੇ ਡੁੱਬ ਜਾਣਗੇ ਸਾਡੇ। ਹਾਂਜੀ ਵਾਹਿਗੁਰੂ ਜੀ, ਉਹੀ ਜਗ੍ਹਾ ਵਾ ਜਿੱਥੇ ਤੁਹਾਨੂੰ ਕਹਿ ਰਹੇ ਸੀ ਟੋਏ ਪੁੱਟਣ ਲੱਗੇ ਸੀ ਤੇ ਪਿੰਡ ਵਾਲਿਆਂ ਹੱਥ ਪੱਲਾ ਜੋੜ ਕੇ ਜਿਹੜਾ ਬਚਾਅ ਕੀਤਾ। ਤੇ ਇੱਧਰ ਵੇਖੋ ਜੀ, ਆਹ ਗੁਰੂ ਘਰ ਆ ਲਾਗੇ। ਤੇ ਦੱਸੋ, ਇਹਨਾਂ ਦੇ ਚੇਲੇ ਕਹਿੰਦੇ ਹੁੰਦੇ ਆ, ਬਾਬੇ ਸਾਡੇ ਵੀ ਗੁਰੂ ਘਰ ਨੂੰ ਹੀ ਮੰਨਦੇ ਆ, ਇਹ ਤੇ ਤੁਸੀਂ ਐਵੇਂ ਲੜਾਈਆਂ ਪਾਉਂਦੇ ਜੋ। ਜੇ ਗੁਰੂ ਘਰ ਨੂੰ ਮੰਨਦੇ ਆ ਤੇ ਆਹ ਜਗ੍ਹਾ ਜਿਹੜੀ ਇਹ ਗੁਰੂ ਘਰ ਦੇ ਨਾਲ ਜੋੜਨ ਹਾਂ। ਇਹ ਨਹੀਂ ਗੁਰੂ ਘਰ, ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਜੇ ਗੁਰੂ ਗ੍ਰੰਥ ਸਾਹਿਬ ਨੂੰ ਵਾਕਿਆ ਹੀ ਮੰਨਦੇ ਆ ਤੇ ਆਹ ਜਗ੍ਹਾ ਜਿਹੜੀ ਇੱਥੇ ਤਾਰਾਂ ਲਾਤੀਆਂ ਗੁਰੂ ਘਰ ਦੇ ਸਾਹਮਣੇ, ਇੱਥੇ ਪਾਰਕ ਬਣਾ ਕੇ ਦੇਣ ਵਧੀਆ ਗੁਰੂ ਘਰ ਨੂੰ, ਵੀ ਬੱਚੇ ਆਉਣ, ਕੋਈ ਵੀ ਮਾਈ ਭਾਈ ਆਵੇ ਪਾਰਕ ਦੇ ਵਿੱਚ ਸ਼ਾਮਾਂ ਨੂੰ ਬਹਿਣ। ਤੇ ਬਾਕੀ ਹੁਣ ਸਾਰੀ ਸੰਗਤ ਜਾਣਦੀ ਆ, ਵੇਖੋ ਸੰਗਤ ਨਾਲ ਆ, ਦੁਖੀ ਆ ਸਾਰੇ ਇਹਨਾਂ ਤੋਂ। ਆਹ ਗੁਰੂ ਘਰ ਆ, ਗੁਰੂ ਘਰ ਦੇ ਚਾਰ ਚੁਫੇਰਿਓਂ ਜਗ੍ਹਾ ਜਿਹੜੀ ਇਹ ਖਰੀਦ ਲਈ ਇਹਨਾਂ ਨੇ, ਦੋ ਪਾਸੇ ਤੇ ਖਰੀਦ ਲਏ, ਤੁਹਾਨੂੰ ਵਿਖਾ ਤੇ ਆ, ਤੀਜੇ 'ਚ ਵੀ ਕੁਛ ਘਰ ਖਰੀਦੇ ਹੋਣੇ ਆ। ਆਹ ਸਾਰੇ ਖਰੀਦੇ ਆ ਜੀ। ਆਹ ਵੇਖੋ ਜੀ, ਕਿੱਡੀ ਸ਼ਰਮ ਵਾਲੀ ਗੱਲ ਆ ਵੀ ਆਹ ਜਿੱਥੇ ਟੂਟੀਆਂ ਲੱਗੀਆਂ ਗੁਰੂ ਘਰ ਦੀਆਂ, ਇਹ ਘਰ ਮੰਗਣ ਡਏ ਸੀ। ਮੈਨੂੰ ਕਹਿਣ ਲੱਗਿਆਂ ਬਹੁਤ ਅਫਸੋਸ ਹੋ ਰਿਹਾ ਵੇ ਤੇ ਸੰਗਤਾਂ ਹੀ ਆ ਹੁਣ ਇਹ ਵੀਡੀਓ ਨੂੰ ਅੱਗ ਵਾਂਗੂੰ ਫੈਲਾਉਣਾ ਵਾ ਵੀ ਇਹਨਾਂ ਦੀ ਕਰਤੂਤ ਜਿਹੜੀ ਆ ਪਤਾ ਲੱਗ ਜੇ ਸਾਰੀ ਵਰਲਡ ਨੂੰ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।